ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਆਈਪੀਐਲ ਦੋ ਹਜ਼ਾਰ ਪੱਚੀ ਦਾ ਮੈਚ ਜਿਹੜਾ ਹੈ ਖਤਮ ਹੋ ਗਿਆ, ਫਾਈਨਲ ਹੋ ਗਿਆ, ਜਿਸ ਤੋਂ ਬਾਅਦ ਹਰ ਇੱਕ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਕਿ ਆਖਰ ਇਸ ਵਾਰੀ ਇਸ ਆਈਪੀਐਲ ਦੇ ਫਾਈਨਲਸ ਦੇ ਵਿੱਚ ਬਾਜ਼ੀ ਕੌਣ ਮਾਰੇਗਾ, ਆਰਸੀਬੀ ਜਾਂ ਤਾਂ ਫਿਰ ਪੰਜਾਬ ਕਿੰਗਸ। ਹਰ ਇੱਕ ਦੀਆਂ ਨਜ਼ਰਾਂ ਅ, ਇਸ ਤੇ ਟਿਕੀਆਂ ਹੋਈਆਂ ਸੀ, ਪਰ ਜਦੋਂ ਬੀਤੀ ਰਾਤ ਇਹ ਮੈਚ ਹੁੰਦਾ ਹੈ, ਕਿਤੇ ਨਾ ਕਿਤੇ ਇੱਕ ਪਾਸੇ ਤਾਂ ਵਿਰਾਟ ਕੋਹਲੀ ਦੇ ਜਿੱਤਣ ਦੀ ਖੁਸ਼ੀ, ਯਾਨੀ ਕਿ ਆਰਸੀਬੀ ਦੇ ਜਿੱਤਣ ਦੀ ਖੁਸ਼ੀ ਵੀ ਸੀਗੀ, ਉੱਥੇ ਹੀ ਦੂਸਰੇ ਪਾਸੇ ਪੰਜਾਬ ਕਿੰਗਸ ਦੇ ਹਾਰਨ ਦਾ ਗਮ ਵੀ ਲੋਕਾਂ ਦੇ ਵਿੱਚ ਸੀਗਾ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਸੀਗਾ ਕਿ ਸ਼ਾਇਦ ਐਤਕੀ ਪੰਜਾਬ ਜਿੱਤ ਸਕਦੀ ਤੇ ਤਾਂ ਅ, ਇੱਕ ਆਸ ਸੀਗੀ ਸਾਰਿਆਂ ਦੇ ਮਨ ਦੇ ਵਿੱਚ ਅ, ਕਿ ਪੰਜਾਬ ਐਤਕੀ, ਪੰਜਾਬ ਦਾ ਪਲੜਾ ਐਤਕੀ ਕਾਫੀ ਭਾਰੀ ਹੈ ਤਾਂ ਪੰਜਾਬ ਮੈਚ ਜਿੱਤ ਸਕਦੀ ਹੈ। ਪਰ ਉੱਥੇ ਹੀ ਜਦੋਂ ਛੇ ਰਨ ਤੋਂ ਪੰਜਾਬ ਇਹ ਮੈਚ ਹਾਰਦੀ ਹੈ, ਤਾਂ ਜਿਸ ਤੋਂ ਬਾਅਦ ਦੇਖਿਆ ਜਾਂਦਾ ਹੈ ਇੱਕ ਪਾਸੇ ਲੋਕਾਂ ਦੇ ਦਿਲ ਤਾਂ ਟੁੱਟੇ ਹੈ, ਪਰ ਉੱਥੇ ਹੀ ਦੂਸਰੇ ਪਾਸੇ ਆਰਸੀਬੀ ਦੇ ਵਿੱਚ ਵਿਰਾਟ ਕੋਹਲੀ ਦੀ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਵੀ ਲੋਕ ਨਜ਼ਰ ਆ ਰਹੇ ਨੇ। ਦੱਸ ਦਈਏ, ਨੌਂ ਸਾਲ ਬਾਅਦ ਫਾਈਨਲਸ ਦੇ ਵਿੱਚ ਆਰਸੀਬੀ ਨੇ ਆਪਣੀ ਜਗ੍ਹਾ ਬਣਾਈ ਸੀ, ਜਿਸ ਤੋਂ ਬਾਅਦ ਅ, ਅ, ਦੇਖ- ਦੇਖਿਆ ਗਿਆ ਕਿ ਕੈਪਟਨ ਦੇ ਅ, ਨਾਲ ਜਦੋਂ ਖੇਡੇ, ਉਹਨਾਂ ਦੇ ਕਹੇ ਤੇ ਜਦੋਂ ਖੇਡਿਆ ਗਿਆ, ਕਿਸ ਤਰੀਕੇ ਦੇ ਨਾਲ ਆਰਸੀਬੀ ਨੇ ਮੱਲਾਂ ਮਾਰੀਆਂ, ਤਾਂ ਇੰਤਜ਼ਾਰ ਜਿਹੜਾ ਹੈ ਖਤਮ ਹੁੰਦਾ। ਆਈਪੀਐਲ ਦੇ ਤੀਸਰੇ ਸਭ ਤੋਂ ਵੱਡੀ ਟੀਮ ਆਰਸੀਬੀ ਨੇ ਅਠਾਰ੍ਹਵੇਂ ਸੀਜ਼ਨ ਦਾ ਪਹਿਲਾ ਟਾਈਟਲ ਜਿੱਤ ਲਿਆ। ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਬੀਤੀ ਰਾਤ ਇਹ ਮੈਚ ਹੁੰਦਾ ਹੈ। ਪੰਜਾਬ ਕਿੰਗਸ ਨੂੰ ਛੇ ਰਨ ਦੇ ਨਾਲ ਫਾਈਨਲਸ ਦੇ ਵਿੱਚ ਹਰਾ ਕੇ ਆਰਸੀਬੀ ਜਿਹੜਾ ਹੈ ਜਿੱਤ ਦਾ ਖਿਤਾਬ ਆਪਣੇ ਨਾਮ ਕਰ ਲੈਂਦੀ ਹੈ। ਆਈਪੀਐਲ ਦੇ ਵਿੱਚ ਪਹਿਲੀ ਵਾਰ ਕਪਤਾਨੀ ਕਰ ਰਹੇ ਸੀ ਰਤਨ ਪਾਈਦਾਨ ਅ, ਪਾਈ- ਅ, ਜਿਸ ਤੋਂ ਬਾਅਦ ਦੇਖਿਆ ਜਾਂਦਾ ਹੈ ਆਰਸੀਬੀ ਦੇ ਵਿ- ਦੇ ਵਿੱਚ ਘਰ ਦੇ ਕੋਲ ਇਹ ਜਿਹੜਾ ਮੈਚ ਆਂਦਾ ਹੈ, ਆਰਸੀਬੀ ਦੇ ਕੋਲ ਇਹ ਜਦੋਂ ਮੈਚ ਆਂਦਾ ਹੈ, ਉਹਨਾਂ ਦੇ ਨਾਮ ਇਹ ਖਿਤਾਬ ਆਂਦਾ ਹੈ, ਤਾਂ ਖੁਸ਼ੀ ਕਿੰਨੀ ਟੀਮ ਦੇ ਵਿੱਚ ਦੇਖੀ ਜਾ ਰਹੀ ਹੈ। ਟੀਮ ਨੇ ਗਿਆਰਾਂ ਮੈਚ ਜਿੱਤੇ ਤੇ ਅ, ਹੁਣ ਜਦੋਂ ਇਹ ਮੈਚ ਫਾਈਨਲ ਦੇ ਵਿੱਚ ਜਿੱਤਦੀ ਹੈ ਤਾਂ ਵਿਰਾਟ ਕੋਹਲੀ ਦੀਆਂ ਤਸਵੀਰਾਂ ਇਸ ਦੇ ਵਿੱਚ ਕਾਫੀ ਵਾਇਰਲ ਹੁੰਦੀਆਂ ਨੇ। ਵਿਰਾਟ ਕੋਹਲੀ ਜੋ ਹੈ ਆਪਣੀ ਧਰਮ ਪਤਨੀ ਅਨੁਸ਼ਕਾ ਦੇ ਗਲੇ ਲੱਗ ਕੇ ਕਾਫੀ ਰੋਂਦੇ ਹੋਏ ਦਿਖਾਈ ਦਿੰਦੇ ਨੇ। ਇਹ ਚੀਜ਼ਾਂ ਅ, ਕੈਮਰਿਆਂ ਦੇ ਵਿੱਚ ਵੀ ਕੈਦ ਹੋ ਜਾਂਦੀਆਂ ਨੇ। ਤਾਂ ਲੋਕਾਂ ਦੇ ਵਿੱਚ ਇੱਕ ਪਾਸੇ ਖੁਸ਼ੀ ਹੈ ਕਿ ਵਿਰਾਟ ਕੋਹਲੀ ਦੀ ਟੀਮ ਯਾਨੀ ਕਿ ਆਰਸੀਬੀ ਨੇ ਇੱਕ ਪਾਸੇ ਜਿੱਤ ਹਾਸਲ ਕੀਤੀ ਤੇ ਦੂਸਰੇ ਪਾਸੇ ਪੰਜਾਬ ਕਿੰਗਸ ਦੇ ਹਾਰਨ ਦਾ, ਯਾਨੀ ਕਿ ਪੰਜਾਬੀਆਂ ਨੂੰ ਇਹ ਵੀ ਦੁੱਖ ਹੈ ਕਿ ਜੋ ਟੀਮ ਇੰਨੇ ਟਾਈਮ ਬਾਅਦ, ਘੱਟੋ ਘੱਟ ਗਿਆਰਾਂ ਸਾਲਾਂ ਬਾਅਦ ਫਾਈਨਲਸ ਦੇ ਵਿੱਚ ਪਹੁੰਚੀ ਸੀ, ਉਹ ਪਹੁੰਚ ਕੇ ਜਿੱਤ ਹਾਸਲ ਨਹੀਂ ਕਰ ਸਕੀ।